ਲੁੱਟਾਂ ਖੋਹਾਂ ਕਰਨ ਵਾਲੇ ਕੁਝ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ। ਆ ਕੀ ਮਾਮਲਾ ਸਾਰਾ ਜੀ ਇਹ?
ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਸਾਡੇ ਐਸਐਸਪੀ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ, ਐਸਐਸਪੀ ਫਰੀਦਕੋਟ ਜੀ ਸੰਗਠਿਤ ਅਪਰਾਧਾਂ ਦੇ ਖਿਲਾਫ ਜੋ ਆਪਾਂ ਮੁਹਿੰਮ ਛੇੜੀ ਹੋਈ ਹੈ, ਉਹਦੇ ਵਿੱਚ ਪਿਛਲੇ ਦਿਨੀ ਅਸੀਂ ਇੱਕ ਸਾਡੇ ਚੌਂਕੀ ਇੰਚਾਰਜ ਏਐਸਆਈ ਜਸਵਿੰਦਰ ਸਿੰਘ ਨੇ ਐਸਐਚਓ ਸਾਹਿਬ ਦੀ ਨਿਗਰਾਨੀ ਹੇਠ ਇੱਕ ਨਾਕਾ ਲਗਾਇਆ ਸੀਗਾ, ਜਿੱਥੇ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਰਣ ਸਿੰਘ ਵਾਲਾ ਪੁਲ ਸੂਏ ਤੇ ਕੁਝ ਸ਼ੱਕੀ ਵਿਅਕਤੀ ਬੈਠੇ ਆ, ਜੋ ਕਿਸੇ ਮਤਲਬ ਕਿ ਮਾਰੂ ਹਥਿਆਰਾਂ ਨਾਲ ਬੈਠੇ ਆ, ਕਿਸੇ ਵੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਆ, ਲੁੱਟ ਖੋਹ ਕਰ ਸਕਦੇ, ਕੁਝ ਵੀ ਕਰ ਸਕਦੇ ਆ।
ਜੀ।
ਜਿਸ ਤੇ ਏਐਸਆਈ ਜਸਵਿੰਦਰ ਸਿੰਘ ਸਮੇਤ ਪੁਲਿਸ ਪਾਰਟੀ ਮੌਕਾ ਪਰ ਪਹੁੰਚਿਆ, ਜਿੱਥੇ ਕਿ ਪੰਜ ਵਿਅਕਤੀ ਉਹਨਾਂ ਨੂੰ ਦਿਖਾਈ ਦਿੱਤੇ। ਜਦੋਂ ਉਹਨਾਂ ਨੇ ਰੇਡ ਮਾਰੀ ਤੇ ਪੰਜਾਂ ਦੇ ਵਿੱਚੋਂ ਤਿੰਨ ਵਿਅਕਤੀ ਕਾਬੂ ਆ ਗਏ ਤੇ ਦੋ ਵਿਅਕਤੀ ਮੌਕੇ ਤੋਂ ਫਰਾਰ ਹੋ ਗਏ। ਜਿਹੜੇ ਕਾਬੂ ਹੋਏ ਉਹਨਾਂ ਦੇ ਵਿੱਚੋਂ ਡੀਸੀ ਸਿੰਘ ਪੁੱਤਰ ਸਿੰਘ ਮੱਖਣ ਸਿੰਘ ਤੇ ਸਾਹਿਲ ਪੁੱਤਰ ਭੂਰਾ ਵਾਸੀ ਦਲ ਸਿੰਘ ਵਾਲਾ, ਗਗਨਦੀਪ ਸਿੰਘ ਉਰਫ ਮੋਟੂ ਪੁੱਤਰ ਕਾਲਾ ਸਿੰਘ ਵਾਸੀ ਮੱਤਾ, ਇਹਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਇੱਕ ਕੁਹਾੜੀ, ਪਾਈਪ, ਲੋਹਾ ਰਾਡ ਅਤੇ ਬੇਸਬਾਲ ਬਰਾਮਦ ਹੋਈ।
ਅੱਛਾ, ਜਿਹੜੇ ਭੱਜੇ ਆ ਜੀ ਉਹਨਾਂ ਦੇ ਕੀ ਨਾਂ ਜੀ?
ਜਿਹੜੇ ਭੱਜੇ ਆ ਜੀ ਉਹਨਾਂ 'ਚ ਅਮਨਜੋਤ ਸਿੰਘ ਉਰਫ ਜੋਤ ਵਾਸੀ ਦਲ ਸਿੰਘ ਵਾਲਾ, ਆਕਾਸ਼ਦੀਪ ਸਿੰਘ ਵਾਸੀ ਦਲ ਸਿੰਘ ਵਾਲਾ।
ਹਾਂ, ਕੁੱਲ ਗਿਣਤੀ ਕਿੰਨੀ ਦੱਸੀ ਹੈ ਜੀ ਇਹਨਾਂ ਦੀ ਟੋਟਲ ਜੀ?
ਇਹ ਦੇਖੋ ਜੀ, ਪੰਜ ਵਿਅਕਤੀ ਸੀਗੇ, ਤਿੰਨ ਮੌਕੇ ਤੇ ਫੜੇ ਗਏ, ਦੋ ਫਰਾਰ ਹੋ ਗਏ।
ਜੀ।
ਫਿਰ ਇਹਨਾਂ ਦਾ,
ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮਾ ਵਗੈਰਾ ਜੀ?
ਹਾਂਜੀ, ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਆ ਜੀ। ਇਹਨਾਂ ਨੂੰ ਫਿਰ ਰਿਮਾਂਡ ਤੇ ਲਿਆਂਦਾ, ਰਿਮਾਂਡ ਤੋਂ ਲਿਆਂਦੇ ਪੁੱਛਗਿੱਛ ਕੀਤੀ ਇਹਨਾਂ ਨੂੰ ਸਖਤਾਈ ਨਾਲ ਤੇ ਇਹਨਾਂ ਕੋਲ ਚਾਰ ਮੋਬਾਈਲ ਫੋਨ ਬਰਾਮਦ ਹੋਏ।
ਜੀ।
ਤੇ ਇਹਨਾਂ ਨੇ,
ਕੋਈ ਰਿਮਾਂਡ ਵਗੈਰਾ ਹਾਸਲ ਵੀ ਕੀਤਾ ਕਿ ਨਹੀਂ ਜੀ?
ਹਾਂਜੀ ਹਾਂਜੀ ਰਿਮਾਂਡ ਹਾਸਲ ਕੀਤਾ ਜੀ।
ਰਿਮਾਂਡ ਵਗੈਰਾ ਜੀ?
ਰਿਮਾਂਡ ਤੋਂ ਬਾਅਦ ਹੀ ਇਹਨਾਂ ਨੂੰ ਆਪਾਂ ਇਹ ਚੀਜ਼ ਆਪਾਂ ਨੂੰ ਬਰਾਮਦ ਕੀਤੀ ਹੈ ਤੇ ਚਾਰ ਮੋਬਾਈਲ ਵੀ ਇਹਨਾਂ ਕੋਲ ਬਰਾਮਦ ਹੋਏ ਆ।
ਅੱਛਾ, ਜਿਹੜੀਆਂ ਲੁੱਟਾਂ ਖੋਹਾਂ ਕੀਤੀਆਂ ਕਿੱਥੇ ਕਿੱਥੇ ਕੀਤੀਆਂ ਗਈਆਂ ਜੀ, ਕੋਈ ਡਿਟੇਲ ਜੀ?
ਇਹ ਦੇਖੋ ਜੀ, ਇਹ ਲਾਲੇਆਣਾ ਰੋਡ ਆ, ਮੇਨ ਰੋਡ, ਉੱਥੋਂ ਪਰਸ ਖੋਇਆ ਸੀ ਬਜ਼ੁਰਗ ਕੋਲ, ਅੱਠ ਹਜ਼ਾਰ ਰੁਪਈਏ ਸੀਗੇ।
ਜੀ। ਜੀ।
ਢਹਿ ਪਏ ਸੂਏ ਤੋਂ ਵੱਖ-ਵੱਖ ਰਾਹਗੀਰਾਂ ਤੋਂ ਪੈਸੇ ਖੋਏ ਸੀਗੇ।
ਜੀ।
ਤੇ ਅਜੀਤ ਗਿੱਲ ਰੋਡ ਤੋਂ ਪਰਸ ਖੋਇਆ ਸੀਗਾ, ਉੱਥੋਂ ਅਠਾਈ ਸੌ ਰੁਪਈਏ ਸੀਗੇ। ਜਲਾਲਾਬਾਦ ਬਰਨਾਲਾ ਤੋਂ ਪਰਸ ਖੋਇਆ ਸੀ, ਦਸ ਹਜ਼ਾਰ ਰੁਪਈਆ ਸੀਗਾ।
ਜੀ।
ਸੰਧਵਾਂ ਤੋਂ ਕੰਬਲ ਵਾਲੇ ਵੇਚਣ ਵਾਲੇ ਤੋਂ ਇਹਨਾਂ ਨੇ ਪੈਸੇ ਲਏ, ਨੌ ਹਜ਼ਾਰ ਰੁਪਈਆ ਖੋਇਆ ਕਿਸੇ ਕੋਲ।
ਜੀ।
ਦਲ ਸਿੰਘ ਵਾਲਾ ਸੂਏ ਤੋਂ ਵੱਖ-ਵੱਖ ਰਾਹਗੀਰਾਂ ਤੋਂ ਕਿਸੇ ਤੋਂ ਤਿੰਨ ਸੌ ਪੰਜ ਸੌ ਰੁਪਇਆ ਲੁੱਟ ਲਿਆ ਜੀ। ਕੋਟਕਪੂਰਾ ਰੋਡ ਪੈਟਰੋਲ ਪੰਪ ਦੇ ਲਾਗਿਓਂ ਪੰਦਰਾਂ ਹਜ਼ਾਰ ਰੁਪਈਆ ਖੋਏ ਸੀਗੇ। ਮਾਨਸਾ ਦੇ ਕਿਸੇ ਵਿਅਕਤੀ ਨਾਮ ਨਹੀਂ ਪਤਾ ਕੀ ਆ, ਤੇ ਉਹਨਾਂ ਤੋਂ ਵੀ ਲੁੱਟ ਖੋਹ ਕੀਤੀ ਆ। ਤੇ ਬੱਸ ਸਟੈਂਡ ਕੋਟਕਪੂਰੇ ਤੋਂ ਵੀ ਪਰਸ ਖੋਹਿਆ ਸੀਗਾ, ਉੱਥੋਂ ਦਸ ਹਜ਼ਾਰ ਰੁਪਈਆ ਸੀਗਾ ਜੀ।
ਜੀ।
ਤੇ ਚੰਦਭਾਨ ਪੁਲ ਦੇ ਲਾਗਿਓਂ ਇਹਨਾਂ ਨੇ ਇੱਕ ਮੋਬਾਈਲ ਫੋਨ ਖੋਹਿਆ ਸੀਗਾ ਤੇ ਨਾਲ ਛੇ ਹਜ਼ਾਰ ਰੁਪਈਆ ਖੋਹਿਆ ਸੀਗਾ।
ਅੱਛਾ, ਕੋਈ ਜੈਤੋ ਦੇ ਵਿੱਚ ਵੀ ਕੋਈ ਵਾਰਦਾਤਾਂ ਇਹਨਾਂ ਦੀਆਂ ਸਾਹਮਣੇ ਆਈਆਂ ਜੀ?
ਇਹ ਜੈਤੋ ਵੀ ਕੋਈ ਖਾਸ?
ਜੈਤੋ ਦੇ ਵਿੱਚ ਨਹੀਂ ਕੋਈ ਵਾਰਦਾਤ ਇਹਨਾਂ ਦੇ ਸਾਹਮਣੇ ਨਹੀਂ ਆਈ ਕੋਈ।
ਜੀ।